ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆਏ ਆ ਆਪਾਂ ਨੋਇਡਾ ਦਾ ਗ੍ਰੇਟਰ ਨੋਇਡਾ ਇੰਡੀਆ ਐਕਸਪੋ ਦੇ ਗਰਾਊਂਡ ਦੇ ਵਿੱਚ, ਜਿੱਥੇ ਕਿ ਦਾ Global potato summit ਹੋ ਰਿਹਾ ਦੋ ਹਜ਼ਾਰ ਪੱਚੀ ਦਾ, ਠੀਕ ਨੀ? ਤੇ ਇੱਥੇ ਬਾਈ ਟੈਕਨੀਕੋ ਐਗਰੀ ਸਾਇੰਸ ਲਿਮਟਿਡ ਕੰਪਨੀ ਵੱਲੋਂ ਮੈਨੂੰ ਨੋਮੀਨੇਸ਼ਨ ਨੋਮੀਨੇਟ ਕੀਤਾ ਗਿਆ ਵਾ ਕਿ ਹੋਰ ਵੀ ਸਾਰੀਆਂ ਕੰਪਨੀਆਂ ਨੇ ਆਪੋ ਆਪਣਾ ਆਪੋ ਆਪਣੇ ਫਾਰਮਰ ਜਾਂ ਬੰਦੇ ਕਰੇ ਆ। ਟੈਕਨੀਕੋ ਕੰਪਨੀ ਵੱਲੋਂ ਇੱਕ ਮੈਂ ਵੀ ਆ ਨੋਮੀਨੇਟ ਹੋਣਾ ਹੀ ਬਹੁਤ ਵੱਡੀ ਗੱਲ ਆ ਕਿ ਮੇਰੇ ਲਈ ਤਾਂ, ਤੇ ਕੁਛ ਹਾਂ ਹੋਵੇ ਨਾ ਹੋਵੇ, ਬਸ ਇਹੀ ਆ। ਨਾ ਵੀ ਹੋਵੇ ਤਾਂ ਵੀ ਕੋਈ ਗੱਲ ਨਹੀਂ, ਤੇ ਪਰ ਇਹੋ ਜਿਹੀ ਜਗ੍ਹਾ 'ਤੇ ਆਉਣਾ ਹੀ ਬਹੁਤ ਵੱਡੀ ਗੱਲ ਆ ਬਾਈ ਆਪਣੇ ਲਈ ਤਾਂ, ਠੀਕ ਨਹੀਂ? ਤੇ ਅੱਜ ਇੱਥੇ ਪਹੁੰਚੇ ਆ ਤੇ ਦੇਖੋ ਕਿੰਨਾ ਵਧੀਆ ਹਾਲ ਆ ਹਨਾ ਇਹ, ਜਿੱਥੇ potato ਐਕਸਪੋ ਹੋ ਰਿਹਾ। ਦੇਖੋ ਕਿੰਨਾ ਸੋਹਣਾ ਲੱਗਿਆ ਹੈ, ਬਹੁਤ ਸੋਹਣਾ ਬਣਿਆ ਹੈ। ਇੰਨੀਆਂ ਕੰਪਨੀਆਂ ਨੇ ਬਾਈ ਜਿਹੜੀਆਂ ਇੱਥੇ ਕਰ ਰਹੀਆਂ ਨੇ ਸਾਰੀਆਂ ਆਪੋ ਆਪਣੇ, ਤੇ ਆਪਣੀ ਟੈਕਨੀਕੋ ਐਗਰੀ ਸਾਇੰਸ ਲਿਮਟਿਡ ਦਾ ਕਿੱਥੇ ਲੱਗਿਆ ਹੋਇਆ? ਉਹ ਉਹਦੇ ਬਾਈ ਟੈਕਨੀਕੋ ਦਾ, ਆਹ ਦੇਖੋ, ਆਹ ਆ ਗਿਆ ਟੈਕਨੀਕੋ ਦਾ। ਦੇਖੋ ਵੀਰੇ, ਇੱਦਾਂ ਇੱਦਾਂ ਸਾਰੀਆਂ ਕੰਪਨੀਆਂ ਨੇ ਆਪੋ ਆਪਣਾ ਲਾਇਆ। ਇਹ ਮੈਂਤਰਾ ਨੇ ਲਾਇਆ ਹੋਇਆ ਵਾ। ਇਹ ਆਲੂ ਦੇ ਉੱਤੋਂ ਵਿੱਚੋਂ ਜਿਹੜਾ ਪਾਊਡਰ ਬਣਦਾ, ਪੇਸਟ ਬਣਦਾ, ਕੱਲੀ ਕੱਲੀ ਚੀਜ਼ ਲਾਈ ਹੋਈ ਆ। ਆਪਣਾ ਟੈਕਨੀਕੋ ਦਾ ਤਾਂ ਫਸਟ ਨੇਮ ਤੇ ਸੀ। ਇਹ ਮੈਂਤਰਾ ਦੀਆਂ ਵੈਰਾਈਟੀਆਂ ਨੇ ਜਿਹੜੀਆਂ ਜਿਹੜੀਆਂ ਹੈਗੀਆਂ।
ਕਾਪੀ ਬਣਨੀ ਹੈ, ਬਿਲਕੁਲ ਉਹ ਫਰਕ ਨਹੀਂ ਹੈ।
ਆਹ ਟਿਸ਼ੂ ਕਲਚਰ ਹੋ ਜਾਂਦਾ ਨਾ, ਆਹ ਉਹ ਤੋਂ ਤਿਆਰ ਹੋ। ਇਹ ਆ ਵੀਰੇ ਗ੍ਰੈਮੇ ਦਾ ਚਾਰ ਵੱਟਾਂ ਵਾਲਾ, ਇਹਦੀ ਗੱਲਬਾਤ ਆ, ਇਹਦੇ ਬਰੋਬਰ ਮੁਕਾਬਲੇ ਕੁਛ ਨਹੀਂ ਹੈਗਾ। ਜੇ ਜਾਣੀ ਕਿ ਆਪਾਂ ਚਾਰ ਵੱਟਾਂ ਵਾਲੇ ਦੀ ਗੱਲ ਕਰਦੇ ਆ ਨਾ, ਤਾਂ ਇਹ ਆ। ਇਹ ਅਗਲੇ ਸਾਲ ਆਪਾਂ ਇਹਦੇ ਨਾਲ ਹੀ ਬੀਜਣੇ ਆ। ਪੈਸੇ ਵਧੀਆ ਵੱਟੇ ਗਏ ਤਾਂ ਇਹੀ ਚਲਾਉਣਾ, ਤਾਂ ਹੀ ਉਹ ਆਪਾਂ ਸੇਲ ਕਰਨੀ ਆ। ਇਹ ਕਮਿੰਗ ਸੂਨ ਹੀ ਆ।
ਅਰੇ ਜੀਣ ਤੋਂ ਆਤੀ ਮਰਤੀ ਨਹੀਂ ਹੈ।
ਇਹ ਦੇਖੋ, ਹਾਈਡਰੋ ਲੱਗੀ ਆਉਂਦੇ ਆ ਇਹਦੇ,
ਮੈਂ ਨਹੀਂ ਆਣਾ ਬਾਈ ਕੀ ਉਹਦੀ ਡਬਲਯੂ ਐਸ।
ਪਰ ਇਹਨੂੰ ਖਾਦ ਵਾਲਾ ਨਹੀਂ ਆਉਂਦਾ। ਉਹ ਵੀ ਬਾਈ ਇੱਥੇ ਲੱਗਿਆ ਹੋਇਆ ਘੋੜਾ ਵਿੱਚੋਂ ਬਾਈ। ਕੈਬਨ ਕੁਬਨ ਬਹੁਤ ਸੋਹਣਾ। ਇੱਕ ਹੋਰ ਖਾਸੀਅਤ ਆ, ਕੈਬਨ ਦੀਆਂ ਤਾਕੀਆਂ ਖੁੱਲਦੀਆਂ ਕਿੱਥੇ ਤੱਕ, ਇਹ ਖਾਸੀਅਤ ਆ ਬਾਈ ਇਹਦੀ। ਜੌਂਡੀਅਰ ਦੀ ਤਾਕੀ ਉੱਥੇ ਤੱਕ ਨਹੀਂ ਖੁੱਲਦੀ, ਜੌਂਡੀਅਰ ਦੀ ਤਾਕੀ ਪਾਰਟੀਸ਼ਨ ਦੇ ਵਿੱਚ ਹੀ ਖੁੱਲਦੀ ਆ ਨਾ। ਇਹਦੀ ਦੇਖੋ ਇੱਥੇ ਤੱਕ ਖੁੱਲ ਜਾਂਦੀ। ਫੰਕਸ਼ਨ ਤਾਂ ਬਹੁਤ ਆ ਬਾਈ। ਸੀਟ ਵੀ ਮਿਲਦੀ ਹੈ ਇਹਦੇ, ਦੇਖ ਲਓ। ਹਾਲੈਂਡ ਵਾਲੇ ਕਮਾਲ ਹੀ ਕਰ ਦਿੰਦੇ ਆ ਬਾਈ। ਇਹ ਪ੍ਰਾਈਸ ਦੇ ਵਿੱਚ ਵੀ ਬਹੁਤ ਲੋਟ ਆ, ਬਹੁਤ ਜਾਇਜ਼ ਆ ਪ੍ਰਾਈਸ ਦੇ ਵਿੱਚ। ਇੱਧਰ ਆ ਖੜਾ ਰਾਜਾ, ਦੋਨੇ ਰਾਜੇ ਖੜਾਏ ਹੋਏ ਆ। ਇਹ ਵੀ ਉਹਦਾ ਪੂਰਾ ਵਿਕਦਾ, ਪੂਰੀ ਡਿਮਾਂਡ ਡਿਮਾਂਡ ਹੈ ਇਹਨਾਂ ਦੀ। ਉਹ ਵੀ ਵੀਰੇ ਵਿੱਚੋਂ ਦੇਖ ਲਓ ਫੰਕਸ਼ਨ ਇਹਦੇ ਬਾਈ। ਸੀਟ ਵੀ ਹੈਗੀ ਆ ਪੂਰੀ ਨਜ਼ਾਰੇਦਾਰ। ਚਲੋ ਹਜੇ ਬੰਦ ਕਰਕੇ ਥੱਲੇ ਹੀ ਬਹਿ ਗਈ ਮੇਰੇ ਭਾਰ ਨਾਲ ਤਾਂ, ਤੇ ਕਿਉਂਕਿ ਹਵਾ ਹੈ ਨਹੀਂ ਸੀ ਹਜੇ, ਤੇ ਥੱਲੇ ਹੀ ਬਹਿ ਗਈ ਹਜੇ ਤਾਂ, ਕਿਉਂਕਿ ਆਪਣਾ ਭਾਰ ਕਿਹੜਾ ਨਿੱਕਾ ਜਿਹਾ ਛੋਟਾ ਜਿਹਾ ਭਾਰ ਆ, ਭਾਰ ਆਪਣਾ ਪੂਰਾ ਵਾ। ਤੇ ਪਰ ਟਰੈਕਟਰ ਯਾਰ ਨਜ਼ਾਰਾਦਾਰ ਬਾਹਲਾ ਵਾ। ਜਿਵੇਂ ਹਾਂ ਦੇਖਣ ਦੁੱਖਣ ਜੌਂਡੀਅਰ ਦੇ ਨਾ ਹਦੇ ਇੱਥੇ ਉਹ ਪਾਰਟੀਸ਼ਨ ਕਰਕੇ ਵਿਜ਼ੀਬਿਲਟੀ ਦੇ ਵਿੱਚ ਪ੍ਰੋਬਲਮ ਆਉਂਦੀ ਆ ਬਾਈ। ਸੀਟ ਦੇਖੋ, ਚੱਕੋ ਸੀਟ ਐ ਨਾ ਨਜ਼ਾਰੇਦਾਰ, ਬੈਲਟ ਵੀ ਲੱਗੀ ਇਹਦੇ ਸੀਟ ਤੇ। ਆ ਇਹਦਾ ਸ਼ਟਲ ਆ, ਇਹਦਾ ਪਾਵਰ ਸ਼ਟਲ ਆ, ਇਹਦੇ ਵੀ ਜੌਂਡੀਅਰ ਵਾਲਾ ਹੀ ਆ ਸਿਸਟਮ ਸੇਮ। ਬਹੁਤ ਸੋਹਣਾ। ਤੇ ਗੇਅਰ ਇਹਦੇ ਚਾਰ ਗੇਅਰ ਆ, ਲੋ ਹਾਈ ਮੀਡੀਅਮ ਹੋ ਗਿਆ, ਤੇ ਚਾਰ ਤਿੰਨ ਉਹ ਹੋ ਗਏ ਵਾਲਵ ਹੋ ਗਏ, ਤਿੰਨ ਡਿਸਟ੍ਰੀਬਿਊਟਰ ਤਿੰਨ ਲੱਗੇ ਆ। ਆ ਪੀਟੀਓ ਵਾਲਾ ਗੇਅਰ ਆਪਣੇ ਜੌਂਡੀਅਰ ਵਾਂਗੂ ਲਾਈਟਾਂ ਲੂਟਾਂ ਦਾ ਆ ਗਿਆ। ਇਹ ਬਾਈ ਇੰਡੀਆ ਦੀ ਜਾਂ ਪੂਰੇ ਕਹਿ ਲਓ ਇੱਕ ਮਾਤਰ ਮਸ਼ੀਨ ਆ ਇਹ ਕਿ ਜਿਹੜੀ ਜਾਣੀ ਕਿ ਸਮਝ ਲਓ ਇਹਦੀ ਕੋਸਟ ਪੱਚੀ ਲੱਖ ਰੁਪਏ ਆ। ਇਹ ਪੱਚੀ ਲੱਖ ਤੋਂ ਇਹਨੂੰ ਕਰੋੜ ਤੱਕ ਦੀ ਲੈ ਕੇ ਜਾ ਸਕਦੇ ਆ ਆਪਾਂ। ਕਿ ਜਿਵੇਂ ਬਾਹਰ ਗੱਡੀਆਂ ਨਹੀਂ ਬਾਈ ਬਣਦੀਆਂ, ਜਿਵੇਂ ਰੋਲਸ ਰੋਇਸ ਬਣਦੀ ਆ, ਉਵੇਂ ਹੀ ਇਹਦਾ ਆਪਸ਼ਨ ਖੁੱਲਦੀ ਆ ਜੇ ਆਪਾਂ ਇਹਨੂੰ ਆਰਡਰ ਕਰਨਾ ਨੈੱਟ ਤੋਂ। ਕੱਲੀ ਕੱਲੀ ਚੀਜ਼ ਤੁਸੀਂ ਇਹਦੇ ਲਵਾ ਸਕਦੇ ਹੋ ਵੀ ਸੈਂਸਰ ਲਵਾਉਣੇ ਆ ਜਾਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਸਿਲੈਕਟ ਕਰ ਸਕਦੇ ਹੋ। ਮਗਰਲੇ ਉਹ ਵੱਟਾਂ ਪਾਉਣ ਵਾਲੇ ਕਿਹੜੇ ਲੈਣੇ ਆ ਅਤੇ ਕੱਪ ਕਿਹੜੇ ਲੈਣੇ ਆ, ਹੈ ਨਾ। ਆਹ ਜਿਹੜਾ ਮਗਰ ਆਲੂ ਪੈਣ ਵਾਲਾ, ਇਹ ਵੱਡਾ ਲੈਣਾ, ਛੋਟਾ ਲੈਣਾ, ਇਹ ਜੈਕ ਨਾਲ ਨੀਵਾਂ ਹੁੰਦਾ ਲੈਣਾ, ਉੱਚਾ ਹੁੰਦਾ ਲੈਣਾ, ਅਤੇ ਬਹੁਤ ਆਪਸ਼ਨਾਂ ਨੇ ਬਾਈ ਇਸ ਇਹਦੇ ਵਿੱਚ, ਹੈ ਨਾ। ਕੀ ਜਾਣੀ ਕਿ ਇਹਦੀ, ਚਲੋ ਹੁਣ ਕਈ ਵੀਰਾਂ ਨੇ ਕਹਿਣਾ ਵੀ ਪੈਸੇ ਤਾਂ ਅੱਗੇ ਨਹੀਂ ਵੱਟ ਹੁੰਦੇ, ਮਸ਼ੀਨਰੀ ਮਹਿੰਗੀ ਹੋਈ ਜਾਂਦੀ। ਪਰ ਵੀਰੇ ਪਤਾ ਕੀ ਆ, ਆਉਣ ਵਾਲਾ ਟਾਈਮ ਜਿਹੜਾ ਘੱਟ ਹੋਈ ਜਾਂਦਾ ਨਾ, ਉਹਦੇ ਵਿੱਚ ਮਸ਼ੀਨਰੀ ਵੱਡੀ ਹੀ ਕਵਰ ਕਰਦੀ ਆ ਸਾਰੇ ਕਾਸੇ ਨੂੰ, ਜਿਵੇਂ ਇਹ ਕਵਰ ਕਰੂਗੀ। ਅਤੇ ਇਹ ਚੀਜ਼ ਆ। ਅਤੇ ਦੇਖੋ ਇਹ ਕਿੱਡੀ ਵੱਡੀ ਮਸ਼ੀਨ ਆ, ਹਨਾ। ਅਤੇ ਇਹਨੂੰ ਟਰੈਕਟਰ ਵੀ ਬਾਈ ਵੱਡਾ ਹੀ ਚਾਹੀਦਾ, ਜਿਵੇਂ ਵਰਕ ਮਾਸਟਰ ਚਲਾਉਂਦਾ ਵਾ, ਉਹੀ ਲਿਫਟ ਚੱਕਦਾ ਇਹਦੀ, ਨੱਬੇ ਦਸ ਵੀ ਚੱਕ ਲੈਂਦਾ, ਡਿਊਜ਼ ਫਾਰ ਚੱਕ ਲੂਗਾ। ਇਹ ਚੀਜ਼ਾਂ ਚਾਹੀਦੀਆਂ ਨੇ। ਅਤੇ ਕਿਆ ਬਾਤਾਂ ਹੀ ਨੇ ਬਾਈ ਇਹਦੀਆਂ ਤਾਂ। ਅਤੇ ਆਪਾਂ ਰੱਬ ਸੁੱਖ ਰੱਖੇ, ਆਲੂ ਉਲੂ ਵਧੀਆ ਲੱਗ ਜਾਣ, ਨੈਕਸਟ ਈਅਰ ਇਹੀ ਲਵਾਂਗੇ, ਇਹਦੇ ਨਾਲ ਹੀ ਆਲੂ ਬੀਜਾਂਗੇ, ਕਿਉਂਕਿ ਦੂਜੀ ਆਪਾਂ ਤਾਂ ਹੀ ਉਦੋਂ ਸੇਲ 'ਤੇ ਲਾਈ ਦੀ ਵੀ ਸੇਲ ਕਰ ਦੇਣੀ ਆ ਅਤੇ ਆਹ ਲੈ ਲੈਣੀ। ਇਹਦਾ ਕੰਮ ਬਾਈ ਦੀ ਇਹ ਇੱਕ ਦਿਨ ਦੇ ਵਿੱਚ ਪੱਚੀ ਕਿੱਲੇ ਆਲੂ ਬੀਜ ਦਿੰਦੀ ਆ, ਇੱਕ ਦਿਨ ਦੇ ਵਿੱਚ ਬਾਰਾਂ ਕੁਆਂਟਲ, ਬਾਰਾਂ, ਹਾਂ ਬਾਰਾਂ ਕੁਆਂਟਲ ਇਹ 'ਚ ਬਾਈ, ਨਹੀਂ ਬਾਰਾਂ ਕੁਆਂਟਲ, ਹਾਂ ਬਾਰਾਂ ਕੁਆਂਟਲ ਆਲੂ ਪੈ ਜਾਂਦੇ ਆ ਮਗਰ ਇਹ 'ਚ। ਸਤਾਰਾਂ ਕੁਆਂਟਲ ਇਹਦਾ ਆਪਦਾ ਭਾਰ ਆ, ਦੇਖ ਲਓ ਇੰਨਾ weight ਹੋ ਜਾਂਦਾ। ਇਹ ਚਾਈਨਾ ਤੋਂ ਵੀ ਆਉਂਦੀ ਆ, ਜਰਮਨ ਤੋਂ ਵੀ ਆਉਂਦੀ ਆ ਬਈ, ਦੋਨੇ ਪਾਸੇ। ਕੱਲ੍ਹ ਨੂੰ ਦਿਖਾਵਾਂਗੇ ਵੀਰੇ ਤੁਹਾਨੂੰ ਸਾਰੇ ਵੀਰਾਂ ਨੂੰ ਜਿਹੜੀਆਂ ਦੂਜੀਆਂ ਨਵੀਆਂ ਮਸ਼ੀਨਾਂ ਨੇ। ਉੱਥੇ ਫੀਲਡ ਦੇ ਫੀਲਡ ਦੇ ਵਿੱਚ ਜਾਣ ਦਾ ਹੈਗਾ ਪ੍ਰੋਗਰਾਮ ਵੀ ਕੱਲ੍ਹ ਨੂੰ ਉੱਥੇ ਜਾਣਾ ਵਾ, ਅਤੇ ਜੇ ਤਾਂ ਇੱਧਰੋਂ ਵਿਹਲੇ ਹੋ ਗਏ ਤਾਂ ਕੱਲ੍ਹ ਨੂੰ ਦਿਖਾਵਾਂਗੇ ਵੀਰੇ। ਵੀ ਉਹ ਮਸ਼ੀਨਾਂ ਦੇਖ ਕੇ ਐਂ ਲੱਗਦਾ ਵੀ ਜਿਵੇਂ ਆਪਾਂ ਬਾਹਰਲੇ ਕੰਟਰੀ ਦੇ ਵਿੱਚ ਆ ਗਏ, ਵੀ ਐਡੀਆਂ ਐਡੀਆਂ ਮਸ਼ੀਨਾਂ ਆਈਆਂ ਇੱਥੇ। ਇੱਥੇ ਹਾਪੜ ਆਈਆਂ ਹੋਈਆਂ ਨੇ ਉਹ ਮਸ਼ੀਨਾਂ ਸਾਰੀਆਂ, ਅਤੇ ਬਹੁਤ ਵੱਡੇ ਵੱਡੇ ਲੈ ਤੁਸੀਂ ਵੀ ਦੇਖੀਆਂ ਹੋਣੀਆਂ। ਜਿਹੜੇ ਵੀਰਾਂ ਨੂੰ ਆਲੂ 'ਤੇ ਇੰਟਰਸਟ ਆ, ਉਹਨਾਂ ਨੇ ਰੀਲਾਂ ਤਾਂ ਦੇਖੀਆਂ ਹੋਣੀਆਂ ਆਪਣੇ ਇੰਸਟਾਗ੍ਰਾਮ 'ਤੇ, ਕਾਫੀ ਵਾਇਰਲ ਹੁੰਦੀਆਂ ਨੇ। ਉਹ ਵੀਰੇ ਇੱਥੇ ਹਾਪੜ ਦੇ ਨੇੜੇ ਆ, ਉਹ ਕੰਪਨੀ ਦੇ ਕੋਲੇ ਆ ਮਸ਼ੀਨਾਂ, ਅਤੇ ਕੰਪਨੀ ਦਾ ਆਲੂ ਲੱਗਦਾ ਅਤੇ ਉਹ ਕੰਟਰੈਕਟ ਕਰਕੇ ਲਵਾਉਂਦੇ, ਉਹ ਆਪ ਹੀ ਸਾਰਾ ਕੁਝ ਕਰਦੇ ਆ, ਹੈ ਨਾ। ਟਰੈਕਟਰ ਵੀ ਬਹੁਤ ਵੱਡੇ ਵੱਡੇ ਆ, ਮਸ਼ੀਨਾਂ ਵੀ ਬਹੁਤ ਵੱਡੇ ਲੈਵਲ ਦੀਆਂ ਆਈਆਂ ਹੋਈਆਂ ਹਨ। ਉਹ ਆਪਣੇ ਚਲੋ ਇੰਡੀਅਨ ਦੇ ਲੈ ਹਜੇ ਆਪਣੇ ਖੇਤਾਂ ਦੇ ਲੈਵਲ 'ਚ ਤਾਂ ਨਹੀਂ ਹੈਗੀਆਂ ਉਹ, ਅਤੇ ਪਰ ਮਸ਼ੀਨਰੀ ਵੱਡੀ ਬਹੁਤ ਆ ਬਈ ਉਹ। ਅਤੇ ਕੱਲ੍ਹ ਨੂੰ ਹੈ ਤਾਂ ਹੈਗਾ ਵਿਚਾਰ ਕਿ ਉੱਥੇ ਜਾਣ ਦਾ, ਬਾਕੀ ਕੋਈ ਗੱਲ ਨਹੀਂ, ਜੇ ਹੋਏ ਜੇ ਗਿਆ ਤਾਂ ਜ਼ਰੂਰ ਉੱਥੇ ਦੀ ਵੀਡੀਓ ਬਣਾ ਕੇ ਤੁਹਾਡੇ ਸਾਰੇ ਵੀਰਾਂ ਨਾਲ ਸ਼ੇਅਰ ਕਰੂੰਗਾ। ਧੰਨਵਾਦ।